ਅੱਜ ਤੋਂ 2-4 ਮਹੀਨੇ ਪਹਿਲਾਂ ਯੂਪੀ ਦੇ ਵਿੱਚ ਇੱਕ ਫਾਰਮੇਸੀ ਦਾ ਐਗਜ਼ਾਮ ਹੁੰਦਾ। ਉੱਥੋਂ ਦੀ ਯੂਨੀਵਰਸਿਟੀ ਨੇ ਜਿਹੜੇ ਤਿੰਨ ਚਾਰ ਵਿਦਿਆਰਥੀ ਹੁੰਦੇ ਆ, ਉਹਨਾਂ ਨੇ ਪੇਪਰਾਂ ਦੇ ਉੱਤੇ ਜੈ ਸ਼੍ਰੀ ਰਾਮ ਲਿਖਿਆ। ਤਿੰਨ ਚਾਰ ਵਿਦਿਆਰਥੀ ਹੁੰਦੇ ਆ ਤੇ ਗੱਲ ਇੰਟਰਸਟਿੰਗ ਉਦੋਂ ਬਣਦੀ ਹੈ ਜਦੋਂ ਇਹ ਜਿਹੜੇ ਵਿਦਿਆਰਥੀ ਹੁੰਦੇ ਆ, ਇਹਨਾਂ ਨੇ ਪੇਪਰ ਦੇ ਵਿੱਚ ਜੈ ਸ਼੍ਰੀ ਰਾਮ ਲਿਖਿਆ ਤੇ ਇਹਨਾਂ ਨੂੰ 56% ਦੇ ਮਾਰਕਸ ਦੇ ਨਾਲ, 50 ਤੋਂ ਉੱਤੇ ਦੇ ਮਾਰਕਸ ਦੇ ਨਾਲ ਪਾਸ ਕਰ ਦਿੱਤਾ ਜਾਂਦਾ ਵਾ। ਸੋ ਜਦੋਂ ਇਸ ਦੀ ਖਬਰ ਨਾਲ ਦੇ ਜਿਹੜੇ ਵਿਦਿਆਰਥੀ ਹੁੰਦੇ ਆ, ਉਹਨਾਂ ਨੂੰ ਪਤਾ ਲੱਗਦੀ ਆ, ਗੱਲ ਕਿਤੋਂ ਨਾ ਕਿਤੋਂ ਨਿਕਲ ਆਉਂਦੀ ਆ ਕਿ ਇਹਨਾਂ ਨੇ ਜਿਹੜਾ ਪੇਪਰ ਦੇ ਵਿੱਚ ਆ ਸਿਰਫ ਜੈ ਸ਼੍ਰੀ ਰਾਮ ਹੀ ਲਿਖਿਆ ਤੇ ਇਹਨਾਂ ਨੂੰ ਪਾਸ ਕਰ ਦਿੱਤਾ ਗਿਆ। ਸੋ ਇਹ ਗੱਲ ਬਾਅਦ ਵਿੱਚ ਗ੍ਰਹਿ ਮੰਤਰੀ ਦੇ ਕੋਲ ਪਹੁੰਚਦੀ ਆ ਕਿ ਇਹਨਾਂ ਬੱਚਿਆਂ ਨੇ ਜਿਹੜਾ ਜੈ ਸ਼੍ਰੀ ਰਾਮ ਲਿਖਿਆ ਤੇ ਪਾਸ ਹੋ ਗਿਆ। ਉੱਥੇ ਹੀ ਪੰਜਾਬ ਦੇ ਵਿੱਚ ਬੜੇ ਮੁੱਦੇ ਨਿਕਲ ਕੇ ਆਉਂਦੇ ਆ, ਬੜੀਆਂ ਵੀਡੀਓ ਨਿਕਲ ਕੇ ਆਉਂਦੀਆਂ ਕਿ ਕਦੇ ਤਾਂ ਪੰਜਾਬੀਆਂ ਨੂੰ ਕੜਾ ਪਾਉਣ ਤੋਂ ਰੋਕਿਆ ਜਾਂਦਾ, ਕਦੇ ਪੰਜਾਬੀ ਬੋਲਣ ਤੋਂ, ਕਦੇ ਦਮਾਲਾ ਸਜਾਉਣ ਤੋਂ। ਸੋ ਗੱਲ ਜਦੋਂ ਇਹ ਵਿਦਿਆਰਥੀਆਂ ਦਾ ਪਤਾ ਲੱਗਦਾ ਵਾ, ਕਮੇਟੀ ਬੈਠਦੀ ਆ, ਉੱਥੋਂ ਦੇ ਵਾਈਸ ਚਾਂਸਲਰ ਨੂੰ ਪੁੱਛਿਆ ਜਾਂਦਾ ਜਾਂ ਜਿਹਨੇ ਪੇਪਰ ਚੈੱਕ ਕੀਤੇ ਹੁੰਦੇ ਆ ਉਹਨੂੰ ਸੱਦਿਆ ਜਾਂਦਾ, ਤਾਂ ਉਹ ਦੱਸਦਾ ਕਿ ਇਹ ਜਿਹੜਾ ਮੈਨੂੰ ਇਹਨਾਂ ਨੂੰ ਪਾਸ ਕਰਨ ਨੂੰ ਜਿਹੜਾ ਸੀਗਾ ਵਾਈਸ ਚਾਂਸਲਰ ਨੇ ਯੂਨੀਵਰਸਿਟੀ ਦੇ ਨੇ ਕਿਹਾ ਸੀਗਾ ਕਿ ਇਹ ਜਿਹੜੇ ਵਿਦਿਆਰਥੀ ਆ ਦੰਗਾ ਪ੍ਰਸਤ ਵਿਦਿਆਰਥੀ ਆ ਤੇ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਸਟ੍ਰਾਈਕ ਆ ਜਿਹੜੀ ਕਾਲਜ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਕਰੀ ਰੱਖਦੇ ਆ, ਸੋ ਇਸ ਕਰਕੇ ਇਹਨਾਂ ਨੂੰ ਪਾਸ ਕਰ ਦਿੱਤਾ ਜਾਵੇ। ਸੋ ਗੱਲ ਧਾਰਮਿਕ ਸੀਗੀ ਜਾਂ ਕੋਈ ਹੋਰ ਸੀਗੀ, ਇਹ ਜਾਣਦਾ ਰੱਬ, ਪਰ ਇਹਨਾਂ ਵਿਦਿਆਰਥੀਆਂ ਨੇ ਜੈ ਸ਼੍ਰੀ ਰਾਮ ਲਿਖਿਆ ਤੇ ਧਰਮ ਦੀ ਕੱਟੜਤਾ ਇੰਨੀ ਜ਼ਿਆਦਾ ਇਹਨਾਂ ਲੋਕਾਂ ਦੇ ਵਿੱਚ, ਇੱਕ ਸਿਰਫ ਤੇ ਸਿਰਫ ਜੈ ਸ਼੍ਰੀ ਰਾਮ ਲਿਖੋ ਜਾਂ ਹੋਰ ਬਹੁਤ ਸਾਰੀਆਂ ਵੀਡੀਓ ਆਉਂਦੀਆਂ, ਧੱਕੇ ਦੇ ਨਾਲ ਬੁਲਵਾਇਆ ਜਾਂਦਾ ਵਾ ਇਹਨਾਂ ਤੋਂ, ਕਈ ਲੋਕਾਂ ਤੋਂ, ਕਿ ਆਹ ਚੀਜ਼ ਬੋਲੋ ਜਾਂ ਆਹ ਚੀਜ਼ ਬੋਲੋ। ਸੋ ਇਹ ਵਿਦਿਆਰਥੀਆਂ ਨੂੰ 56% ਦੇ ਮਾਰਕਸ ਦੇ ਨਾਲ ਪਾਸ ਕੀਤਾ ਗਿਆ। ਸੋ ਤੁਸੀਂ ਦੱਸੋ, ਇਹ ਗੱਲ ਜਾਇਜ਼ ਆ? ਇਹ ਗੱਲ ਦੇ ਪਿੱਛੇ ਇੱਕ ਧਰਮ ਕੱਟੜਤਾ ਸੀਗੀ? ਜਿਹੜਾ ਚੈਕਿੰਗ ਵਾਲਾ ਅਫਸਰ ਸੀਗਾ, ਉਹ ਵੀ ਧਰਮ ਨੂੰ ਮੰਨਦਾ ਸੀਗਾ, ਜਿਹਨੇ ਇਹਨਾਂ ਤਿੰਨਾਂ ਵਿਦਿਆਰਥੀਆਂ ਨੂੰ ਪਾਸ ਕਰ ਦਿੱਤਾ ਗਿਆ, ਜਾਂ ਕੋਈ ਹੋਰ ਵਜ੍ਹਾ ਸੀਗੀ? ਧੰਨਵਾਦ ਜੀ।